ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਛੇ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ daily routine ਵਰਕ ਦੀ ਆ, ਤੇ ਉਹਦੇ ਨਾਲ ਨਾਲ ਇੱਕ ਸਪੈਸ਼ਲ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਬਾਕੀ ਜਿਨ੍ਹਾਂ ਨੇ ਕੱਲ ਦੀ ਵੀਡੀਓ ਵਿੱਚ ਸਹੀ ਜਵਾਬ ਦਿੱਤਾ ਸੀ, ਵੈਸੇ ਪੂਰਾ ਸਹੀ ਨਹੀਂ ਸੀ, ਥੋੜਾ ਜਿਹਾ ਗਲਤ ਸੀ, ਥੋੜਾ ਸਹੀ ਸੀ, ਬਸ ਉਹਨਾਂ ਨੇ ਕੱਲਿਆਂ ਨੇ ਜਵਾਬ ਦਿੱਤਾ ਸੀ ਤੇ ਤਾਂ ਕਰਕੇ ਮੈਂ ਉਹਨਾਂ ਦਾ ਨਾਮ ਲੈ ਰਹੀ ਹਾਂ। ਤੇ ਉਹਨਾਂ ਦੇ ਚੈਨਲ ਦਾ ਨਾਮ ਹੈ ਸਤਵਿੰਦਰ ਕੌਰ। ਵੈਸੇ ਉਹ ਵੀਡੀਓ ਕਿਸੇ ਚੀਜ਼ ਦੀ ਅਪਲੋਡ ਨਹੀਂ ਕਰਦੇ ਆ। ਤੇ ਬਾਕੀ ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਚੈਨਲ ਦਾ ਨਾਮ ਲਈਏ ਤਾਂ ਵੀਡੀਓ ਦੇਖ ਕੇ ਸਭ ਤੋਂ ਪਹਿਲਾਂ ਤੁਸੀਂ ਜਿਹੜਾ ਪੁੱਛਿਆ ਹੋਇਆ ਸਵਾਲ ਆ ਉਹਦਾ ਜਵਾਬ ਦੇਣਾ। ਸੋ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ ਤੇ ਸਮਝਿਓ। ਲਓ ਜੀ, ਇੱਥੇ ਹੁਣ ਮੈਂ ਲੱਗੀ ਆ ਧਾਰ ਕੱਢਣ। ਧਾਰ ਮੈਨੂੰ ਵੈਸੇ ਪੂਰੀ ਨਹੀਂ ਕੱਢਣੀ ਆਉਂਦੀ, ਮੈਂ ਸਿੱਖ ਰਹੀ ਹਾਂ। ਪਹਿਲਾਂ ਵੀ ਲੱਗੀ ਸੀ ਇੱਕ ਵਾਰੀ ਸਿੱਖਣ, ਉਦੋਂ ਫਿਰ ਬੈੜੀ ਨੇ ਇੱਕ ਨੇ ਛਾੜ ਮਾਰੀ ਸੀ, ਮੈਂ ਫਿਰ ਡਰ ਗਈ ਸੀ। ਪਰ ਹੁਣ ਥੋੜਾ ਸਾਨੂੰ ਮੁਸ਼ਕਿਲ ਆ ਰਹੀ ਸੀ ਕਿਉਂਕਿ ਮੇਰੇ ਹਸਬੰਡ ਨੂੰ ਕਈ ਵਾਰੀ ਜਾਣਾ ਪੈਂਦਾ ਸੀ, ਉਦੋਂ ਫਿਰ ਸਾਨੂੰ ਧਾਰ ਕਿਸੇ ਤੋਂ ਕਢਵਾਉਣੀ ਪੈਂਦੀ ਸੀ ਬੁਲਾ ਕੇ। ਫਿਰ ਤਾਂ ਕਰਕੇ ਹੁਣ ਮੈਂ ਸੋਚਿਆ ਵੀ ਹੁਣ ਮੈਂ ਸਿੱਖ ਹੀ ਲੈਂਦੀ ਹਾਂ, ਵੀ ਦੇਖੀ ਜਾਓ। ਥੋੜਾ ਡਰ ਮੈਨੂੰ ਹੁਣ ਵੀ ਲੱਗ ਰਿਹਾ ਸੀ ਕਿਉਂਕਿ ਇਹ ਇਹ ਬੈੜੀ ਵੀ ਕਈ ਵਾਰੀ ਲੱਤ ਵਿੱਚ ਦੀ ਚਲਾ ਦਿੰਦੀ ਹੈ। ਇੱਕ ਦਿਨ ਜਦੋਂ ਅਸੀਂ ਕਿਸੇ ਨੂੰ ਧਾਰ ਕੱਢਣ ਵਾਸਤੇ ਬੁਲਾਇਆ ਸੀ ਨਾ, ਤਾਂ ਉਹਨਾਂ ਨੇ ਮਤਲਬ ਧਾਰ ਕੱਢ ਰਹੇ ਸੀ ਤੇ ਉਹ ਦੁੱਧ ਸਾਰਾ ਜਦੋਂ ਬਾਲਟੀ 'ਚ ਸੀਗਾ ਤੇ ਇੱਕਦਮ ਲੱਤ ਮਾਰੀ ਉਹਨੇ, ਸਾਰਾ ਸਾਰਾ ਦੁੱਧ ਡੋਲਤਾ ਨਾਲ ਦੀ ਨਾਲ। ਬੈੜੀਆਂ ਦੀ ਇਹੀ ਥੋੜੀ ਜਿਹੀ ਪ੍ਰੋਬਲਮ ਹੁੰਦੀ ਹੈ, ਮੱਝਾਂ ਦੇ ਵਿੱਚ ਇਹ ਡਰ ਨਹੀਂ ਹੁੰਦਾ ਆਪਾਂ ਨੂੰ, ਹਨਾ, ਉਹ ਲੱਤ ਨਹੀਂ ਮਾਰਦੀਆਂ ਤੇ ਇਹਨਾਂ ਦਾ ਐ ਨਹੀਂ ਪਤਾ ਹੁੰਦਾ ਵੀ ਕਦ ਛਾਲ ਮਾਰ ਦੇਣ। ਵਿੱਚ ਤੁਸੀਂ ਦੇਖਿਆ ਹੁਣ ਹੁਣ ਵੀ ਵਿੱਚ ਵਿੱਚ ਲੱਤ ਚੱਕ ਰਹੀ ਸੀਗੀ ਤੇ ਦੂਸਰੇ ਪਾਸੇ ਬੱਚੀ ਵਾਰ-ਵਾਰ ਇੱਧਰ ਨੂੰ ਆ ਰਹੀ ਸੀ, ਤਾਂ ਕਰਕੇ ਮੈਂ ਉਹਨੂੰ ਪਰੇ ਕਰਨ ਲੱਗ ਗਈ। ਤੇ ਹੁਣ ਮੈਂ ਇੱਥੇ ਲੱਗ ਗਈ ਸੀ ਗੋਹਾ ਸਿੱਟਣ ਕਿਉਂਕਿ ਮੀਂਹ ਵਾਲਾ ਮੌਸਮ ਹੋ ਗਿਆ ਸੀ। ਮੈਂ ਕਿਹਾ ਵੀ ਚਲੋ ਮੈਂ ਫਟਾਫਟ ਹੁਣ ਗੋਹਾ ਸਿੱਟ ਲਵਾਂ। ਤੇ ਉਧਰ ਅਰਮਾਨ ਦੇ ਡੈਡੀ ਉਹ ਦੂਸਰੀ ਬੈੜੀ ਦੀ ਧਾਰ ਕੱਢ ਰਹੇ ਨੇ, ਤੇ ਜਿਹੜੀ ਉਹ ਬੈੜੀ ਧਾਰ ਕੱਢ ਰਹੀ ਸੀ ਉਹ ਬੈੜੀ ਥੋੜਾ ਮਾਰਦੀ ਹੈ। ਤੇ ਲਓ ਜੀ, ਹੁਣ ਮੈਂ ਬਾਹਰ ਆ ਗਈ ਸੀ ਗੋਹਾ ਸਿੱਟਣ। ਤੇ ਮੌਸਮ ਨਾ ਤੁਸੀਂ ਦੇਖ ਰਹੇ ਹੋ ਮੀਂਹ ਵਾਲਾ ਮੌਸਮ ਹੋਇਆ ਪਿਆ, ਤੇ ਵੈਸੇ ਵਾਹਿਗੁਰੂ ਨੂੰ ਕਹਿੰਦੇ ਆ ਵੀ ਹਲੇ ਮੀਂਹ ਨਾ ਹੀ ਪਵੇ। ਇੱਥੇ ਜਿਵੇਂ ਗੋਹਾ ਜਦੋਂ ਸਿੱਟਿਆ ਸੀ ਨਾ ਤਾਂ ਬੱਠਲ ਦੂਸਰੀ ਸਾਈਡ ਡਿੱਗ ਪਿਆ, ਅਰਮਾਨ ਵੀ ਹੱਸਣ ਲੱਗ ਗਿਆ ਸੀ ਤੇ ਬੱਠਲ ਪਰਲੀ ਸਾਈਡ ਨੂੰ ਰੁੜ ਗਿਆ। ਤੇ ਮੈਨੂੰ ਥੋੜਾ ਜਿਹਾ ਐਂ ਸੀਗਾ ਕਿਤੇ ਵੀ ਮੈਂ ਉਧਰਲੀ ਸਾਈਡ ਨੂੰ ਜਾਵਾਂ ਤੇ ਮੈਂ ਰੂੜੀ ਦੇ ਵਿੱਚ ਹੀ ਨਾ ਧੱਸ ਜਾਵਾਂ, ਕਿਉਂਕਿ ਗਿੱਲੀ ਸੀਗੀ ਰੂੜੀ। ਤੇ ਬਾਕੀ ਇੱਥੇ ਹੁਣ ਮੈਂ ਥੋੜੀਆਂ ਪਾਥੀਆਂ ਬਣਾ ਰਹੀ ਸੀ ਅੰਦਰ ਹੀ, ਤੇ ਇਹਨੂੰ ਕੰਧ ਦੇ ਨਾਲ ਹੀ ਮੈਂ ਪੱਥ ਕੇ ਧਰ ਦਿੰਦੀ ਆ। ਜ਼ਿਆਦਾ ਪਾਥੀਆਂ ਆਪਾਂ ਨਹੀਂ ਪੱਥਦੇ ਹਾਂ ਕਿਉਂਕਿ ਆਪਾਂ ਨੂੰ ਘਰ ਵਾਸਤੇ ਚਾਹੀਦੀ ਹੁੰਦੀ ਆ, ਆਪਾਂ ਕਿਹੜਾ ਵੇਚਣੀ ਆ, ਹਨਾ। ਸੋ ਤਾਂ ਕਰਕੇ ਮੈਂ ਥੋੜੀਆਂ ਹੀ ਪਾਥੀਆਂ ਅੰਦਰ ਹੀ ਪੱਥ ਲੈਂਦੀ ਹਾਂ, ਉਹਨਾਂ ਨੂੰ ਚੱਕ ਕੇ ਬਾਹਰ ਧਰ ਆਉਂਦੀ ਹੁੰਦੀ ਆ। ਤੇ ਵੈਸੇ ਮੇਰਾ ਇਰਾਦਾ ਤਾਂ ਹੈ ਨਹੀਂ ਸੀ ਅੱਜ ਪੱਥਣ ਦਾ, ਕਿਉਂਕਿ ਮੀਂਹ ਵਾਲਾ ਮੌਸਮ ਹੋਇਆ ਪਿਆ, ਫਿਰ ਆਪਾਂ ਨੂੰ ਪਤਾ ਵੀ ਪਾਥੀ ਖਰਾਬ ਹੋ ਜਾਂਦੀ ਹੈ। ਫਿਰ ਵੀ ਮੈਂ ਕਿਹਾ ਚਲੋ, ਅਰਮਾਨ ਕੰਮ ਕਰਨ ਲੱਗ ਗਿਆ ਸੀ ਕੁਛ, ਤੇ ਮੈਂ ਕਿਹਾ ਚਲੋ ਮੈਂ ਦੋ ਤਿੰਨ ਪਾਥੀਆਂ ਤਾਂ ਪੱਥ ਹੀ ਆਵਾਂ, ਵੀ ਬਾਕੀ ਦਾ ਗੋਹਾ ਆਪਾਂ ਸਿੱਟ ਦਾਂਗੇ।
ਸੋ ਪਹਿਲਾਂ ਮੈਂ ਬਾਹਰ ਪਾਥਦੀ ਹੁੰਦੀ ਸੀ, ਕਿਉਂਕਿ ਪਹਿਲਾਂ ਇਹ ਹੁੰਦਾ ਵੀ ਚਲੋ ਵੱਧ ਪਾਥੀਆਂ, ਹੁਣ ਇਹ ਹੁੰਦਾ ਵੀ ਜਿੰਨੀ ਕੁ ਜ਼ਰੂਰਤ ਆ ਉਨੀ ਕੁ ਠੀਕ ਆ, ਵੀ ਜ਼ਿਆਦਾ ਤਾਂ ਕੀ ਕਰਨੀ ਆ। ਤੇ ਬਾਕੀ ਇਸ ਤੋਂ ਬਾਅਦ ਫਿਰ ਮੈਂ ਫਟਾਫਟ ਝਾੜੂ ਵਗੈਰਾ ਲਗਾਤਾ ਸੀਗਾ। ਤੇ ਅਰਮਾਨ ਥੋੜ੍ਹਾ ਕੁੱਤਿਆਂ ਨੂੰ ਰੋਟੀ ਪਾਉਣ ਲੱਗਿਆ ਸੀ ਹੁਣ, ਕਿਉਂਕਿ ਮੀਂਹ ਵਾਲਾ ਮੌਸਮ ਕਰਕੇ ਸਾਨੂੰ ਇਹ ਸੀ ਫਟਾਫਟ ਜਿਹੜਾ ਕੰਮ ਆ ਉਹ ਨਿਬੇੜ ਲਈਏ। ਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਮੈਂ ਆਪਣਾ ਇੱਧਰ ਨਾਲ ਨਾਲ ਕਰੀ ਜਾਂਦੀ ਹਾਂ। ਤੇ ਬਾਕੀ ਜਿਹੜਾ ਵਧੀਆ ਵਧੀਆ ਗੋਹਾ ਉਹਦੀ ਪਾਥੀ ਪੱਥ ਲੈਂਦੇ, ਜਿਹੜਾ ਵਿੱਚ ਕਈ ਵਾਰ ਜ਼ਿਆਦਾ ਸੁੱਕਿਆ ਜਿਹਾ ਹੁੰਦਾ ਤੇ ਜਾਂ ਜ਼ਿਆਦਾ ਢਿੱਲਾ ਜਿਹਾ ਗੋਹਾ ਹੁੰਦਾ, ਉਹਦੀ ਪਾਥੀ ਨਹੀਂ ਪੱਥਦੇ, ਕਿਉਂਕਿ ਆਪਾਂ ਤੂੜੀ ਨਹੀਂ ਨਾ ਵਿੱਚ ਪਾਉਂਦੇ, ਤੂੜੀ ਮੁੱਲ ਦੀ ਆ, ਤਾਂ ਕਰਕੇ ਫਿਰ ਤੂੜੀ ਨਹੀਂ ਪਾਉਂਦੇ। ਜੇ ਚੱਲ ਤੂੜੀ ਜਦੋਂ ਘਰ ਦੀ ਹੁੰਦੀ ਆ ਤਾਂ ਉਦੋਂ ਫਿਰ ਆਪਾਂ ਵਿੱਚ ਪਾ ਲੈਂਦੇ ਹਾਂ, ਜਿਵੇਂ ਥੱਲਿਓਂ ਵੇਸਟ ਜਿਹੀ ਹੁੰਦੀ ਆ ਤੂੜੀ ਫਾਲਤੂ ਦੀ, ਉਹ ਪਾ ਲੈਂਦੇ ਹਾਂ, ਜਾਂ ਸੁੱਕੇ ਹਰਾ ਹੋਵੇ ਉਹ ਪਾ ਲਈਦਾ। ਹਾਂਜੀ, ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਲਿਆਂਦੇ ਨੇ ਆਹ ਨਵੇਂ ਬੈੱਡ। ਇਹ ਕੱਲ੍ਹ ਰਾਤ ਹੀ ਆਪਾਂ ਲੈ ਕੇ ਆਂਦੇ ਆ ਜੀ, ਤੇ ਨਾਲ ਹੀ ਆ ਗੱਦੇ ਵੀ ਲਿਆਂਦੇ ਆ ਨਵੇਂ, ਤੇ ਤਾਂ ਹੀ ਇਹਨਾਂ ਦੀ ਹਲੇ ਫਿਟਿੰਗ ਵੀ ਕਰਨ ਵਾਲੀ ਪਈ ਆ। ਦੇਖ ਸਕਦੇ ਹੋ ਤੁਸੀਂ, ਹਲੇ ਆਪਾਂ ਫਿੱਟ ਨਹੀਂ ਕੀਤੇ ਹੈਗੇ ਤੇ ਕਾਗਜ਼ ਵਗੈਰਾ ਸਾਰਾ ਉੱਦਾਂ ਹੀ ਇਹਦੇ ਰੈਪ ਕੀਤੇ ਹੋਏ ਨੇ। ਹਾਂਜੀ, ਲਓ ਜੀ, ਇਹ ਲੱਗੇ ਨੇ ਇੱਥੇ ਫਿਟਿੰਗ ਕਰਨ। ਇਹਦੇ ਨਟ ਜਿਹੜੇ ਹੈਗੇ ਉਹ ਕਸਨ ਅਰਮਾਨ ਤੇ ਇਹਦੇ ਡੈਡੀ ਲੱਗੇ ਹੋਏ ਨੇ। ਮੈਂ ਥੋੜ੍ਹਾ ਇੱਥੇ ਵੀਡੀਓ ਨਾ ਫਾਸਟ ਕਰ ਦਿੱਤਾ ਤਾਂ ਕਿ ਇੱਕ ਤਾਂ ਵੀਡੀਓ ਬਹੁਤ ਜ਼ਿਆਦਾ ਵੱਡੀ ਨਾ ਹੋਵੇ, ਇੱਕ ਬੋਰਿੰਗ ਜਿਹੀ ਨਾ ਬਣੇ। ਤੁਸੀਂ ਦੇਖ ਸਕਦੇ ਹੋ ਇਹ ਉੱਪਰਲਾ ਜਿਹੜਾ ਕਾਗਜ਼ ਆ ਉਹ ਉਤਾਰ ਰਹੇ ਨੇ। ਜਿਹੜਾ ਗੱਦੀਆਂ ਦੇ ਉੱਪਰ ਕਾਗਜ਼ ਆ ਨਾ ਜਿਹੜਾ, ਤੁਸੀਂ ਦੇਖ ਸਕਦੇ ਹੋ ਸਾਹਮਣੇ ਗੱਦੀਆਂ ਵੀ ਵਿੱਚ ਫਿਟਿੰਗ ਜਿਹੀ ਹੋਈ ਵੀ ਆ, ਤੇ ਉਹਨਾਂ ਦਾ ਕਾਗਜ਼ ਆਪਾਂ ਨਹੀਂ ਉਤਾਰਿਆ, ਕਿਉਂਕਿ ਫਿਰ ਇਹ ਆ ਵੀ ਜਿੰਨਾ ਟਾਈਮ ਉਹ ਸਹੀ ਰਹਿਣਗੇ ਓਨਾ ਟਾਈਮ ਆਪਾਂ ਉਤਾਰਦੇ ਨਹੀਂ ਹੈਗੇ, ਮਿੱਟੀ ਘੱਟਾ ਆਉਂਦਾ ਹਨਾ, ਵੀ ਛੇਤੀ ਖਰਾਬ ਨਹੀਂ ਹੁੰਦੀਆਂ। ਸੋ ਤਾਂ ਕਰਕੇ ਆਪਾਂ ਸਿਰਫ ਉੱਪਰ ਉੱਪਰ ਵਾਲਾ ਜਿਹੜਾ ਹੈਗਾ ਪੋਲੀਥੀਨ ਆ ਜਿਹੜਾ ਕਵਰ ਕੀਤਾ ਹੋਇਆ ਸੀ ਉਹ ਉਤਾਰਿਆ, ਤੇ ਉਹ ਰੈਪ ਜਿਹਾ ਕਰਕੇ ਭੇਜਦੇ ਹੁੰਦੇ ਆ ਨਾ ਇਹ ਵੀ, ਤਾਂ ਕਿ ਝਰੀਟ ਨਾ ਪਵੇ, ਨੁਕਸਾਨਿਆ ਨਾ ਜਾਵੇ ਜਿਹੜਾ ਹੈਗਾ ਬੈੱਡ, ਤਾਂ ਕਰਕੇ ਫਿਰ ਉੱਪਰਲਾ ਉੱਪਰਲਾ ਆਪਾਂ ਉਤਾਰਤਾ। ਤੇ ਇੱਥੇ ਹੁਣ ਅਰਮਾਨ ਵੀ ਲੱਗਿਆ, ਦੂਸਰਾ ਜਿਹੜਾ ਬੈੱਡ ਹੈ ਉਹਦਾ ਵੀ ਕਾਗਜ਼ ਤੁਸੀਂ ਦੇਖ ਸਕਦੇ ਹੋ, ਇਹਦੇ ਵੀ ਕਾਗਜ਼ ਲੱਗਿਆ ਹੋਇਆ ਆਸੇ ਪਾਸੇ, ਇਹ ਉਤਾਰ ਰਿਹਾ ਹੈਗਾ। ਤੇ ਕਿਉਂਕਿ ਨਟ ਕਸਣੇ ਸੀ, ਫਿਰ ਨਟ ਕਸਣ ਤੋਂ ਬਾਅਦ ਫਿਰ ਉਹ ਉਤਾਰਨਾ ਔਖਾ ਹੋ ਜਾਂਦਾ, ਕਿਉਂਕਿ ਇਹਨਾਂ ਨੇ ਚਾਰੇ ਪਾਸਿਓਂ ਇਹਨਾਂ ਨੇ ਪੈਕ ਕਰਕੇ ਭੇਜੇ ਸੀਗੇ। ਮਤਲਬ ਜਿਹੜਾ ਭੇਜਣ ਦਾ ਤਰੀਕਾ ਇਹਨਾਂ ਦਾ ਬਹੁਤ ਵਧੀਆ ਮੈਨੂੰ ਲੱਗਿਆ ਵੀ ਬੈੱਡ ਨੂੰ ਪੂਰਾ ਰੈਪ ਕਰਕੇ ਭੇਜਿਆ ਇਹਨਾਂ ਨੇ, ਵੀ ਤਾਂ ਕਿ ਕੋਈ ਝਰੀਟ ਨਾ ਪਵੇ ਬੈੱਡਾਂ ਦੇ ਆਲੇ ਦੁਆਲੇ। ਸੋ ਤਾਂ ਕਰਕੇ ਉੱਪਰ ਉੱਪਰ ਫਿਰ ਇਹ ਆਪਾਂ ਉਤਾਰਤਾ, ਗੱਦੀਆਂ ਦਾ ਕਵਰ ਨਹੀਂ ਸੀ ਉਤਾਰਿਆ। ਤੇ ਇੱਥੇ ਹੁਣ ਇਹਦੇ ਅਰਮਾਨ ਦੇ ਡੈਡੀ ਤੇ ਅਰਮਾਨ ਲੱਗੇ ਨੇ ਨਟ ਬੋਲਟ ਕਸਣ। ਤੇ ਆਹ ਸਾਈਡ ਜਿਹੜਾ ਡਰਾਅ ਨਹੀਂ ਹੁੰਦਾ ਸਾਈਡ ਤੇ ਉਹ ਹੈ, ਤੇ ਇਹਦੇ ਵੀ ਅਰਮਾਨ ਦਾ ਕਾਗਜ਼ ਉਤਾਰਿਆ। ਇਹਦੇ ਵੀ ਜਿਹੜੀ ਗੱਦੀ ਦਾ ਕਾਗਜ਼ ਸੀ ਉਹ ਨਹੀਂ ਉਤਾਰਿਆ ਆਪਾਂ, ਡਰਾਅ ਦਾ ਵੀ। ਤੇ ਆਹ ਗੱਦੀ ਦੇ ਉੱਪਰ ਕਵਰ ਹੈ ਨਾ, ਇਹ ਵਾਲਾ ਨਹੀਂ ਆਪਾਂ ਉਤਾਰਿਆ, ਤੇ ਜਿਹੜਾ ਉੱਪਰ ਉੱਪਰ ਵਾਲਾ ਉਹ ਉਤਾਰ ਦਿੱਤਾ ਗਾ। ਤੇ ਇਹ ਜਿਹੜੇ ਡਰਾਅ ਨੇ ਇਹਦੇ ਵਿੱਚ ਹੀ ਜਾਣੀ ਕਿ ਲਾਈਟ ਦੀ ਫਿਟਿੰਗ ਹੋਈ ਵੀ ਆ, ਤੇ ਵਿੱਚ ਹੀ ਪਲੱਗ ਵੀ ਲੱਗਿਆ ਹੋਇਆ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋ ਪਲੱਗ ਹੈ, ਇੱਕ ਸਵਿਚ ਜਿਹੜੀ ਲਾਈਟ ਦੀ ਆ, ਇਹ ਵਾਲੀ ਉੱਪਰ ਜਿਹੜੀ ਲਾਈਟ ਆ, ਇੱਕ ਪਲੱਗ ਦੀ ਆ। ਇਹਦੇ ਵਿੱਚ ਜਿਵੇਂ ਆਪਾਂ ਚਾਰਜ ਵਗੈਰਾ ਲਾਉਣਾ ਹੋਵੇ ਤਾਂ ਵਧੀਆ ਲੱਗ ਸਕਦਾ। ਬਾਕੀ ਡਰਾਅ ਵਧੀਆ ਖੁੱਲ੍ਹਾ ਡੁੱਲ੍ਹਾ ਗਾ।
ਤੇ ਇਹਨਾਂ ਨੇ ਲਓ ਜੀ ਇੱਥੇ ਹੁਣ ਕਰ ਦਿੱਤੀ ਸੀ ਫਿਟਿੰਗ ਜਿਹੜੀ ਬੈੱਡਾਂ ਦੀ, ਤੇ ਹੁਣ ਸਾਈਡ ਡਰਾਅ ਜਿਹੜੇ ਉਹ ਰੱਖਣ ਲੱਗੇ ਹੋਏ ਨੇ। ਸਾਈਡ ਡਰਾਅ ਦੇ ਜਿਹੜੇ ਨਟ ਆ ਉਹ ਨਹੀਂ ਹੈਗੇ, ਬਸ ਬੈੱਡਾਂ ਦੇ ਤੇ ਜਿਹੜੀ ਪਿਛਲੀ ਢੂਆਂ ਉਹਦੇ ਨਟ ਸੀਗੇ। ਤੇ ਇੱਥੇ ਲੱਗੇ ਹੋਏ ਨੇ ਲਾਈਟ ਵਗੈਰਾ ਕਸਨ, ਜਿਹੜੀ ਇੱਕ ਸਾਈਡ ਦੀ ਲਾਈਟ ਆਪਾਂ ਚਲਾ ਕੇ ਦੇਖੀ ਸੀਗੀ। ਆਹ ਦੇਖੋ ਤੁਸੀਂ ਲਾਈਟ ਕਿੰਨੀ ਸੋਹਣੀ ਲੱਗ ਰਹੀ ਆ, ਆਪਾਂ ਇੱਕ ਸਾਈਡ ਦੀ ਚਲਾ ਕੇ ਦੇਖੀ ਆ। ਤੇ ਚਾਰਜਿੰਗ ਪੁਆਇੰਟ ਵੀ ਹੈਗਾ, ਦੋਨੋਂ ਸਾਈਡ ਹੀ ਆ ਲਾਈਟਾਂ ਵੀ, ਚਾਰਜਿੰਗ ਪੁਆਇੰਟ ਦੋਨੋਂ ਸਾਈਡ ਹੀ ਇਹਨਾਂ ਨੇ ਲਗਾ ਕੇ ਦਿੱਤੇ ਹੋਏ ਨੇ। ਲਓ ਜੀ ਬੈੱਡ ਸ਼ੀਟ ਵਗੈਰਾ ਵਿਛਾ ਕੇ ਆਪਾਂ ਪੋਚਾ ਪਾਚਾ ਲਾ ਕੇ ਚੰਗੀ ਤਰ੍ਹਾਂ ਸਾਰਾ, ਤੇ ਮੈਂ ਇੱਥੇ ਕਾਰਪੇਟ ਵਿਛਾਤੀ ਆ। ਕਾਰਪੇਟ ਇਸ ਕਰਕੇ ਕਿਉਂਕਿ ਆਪਣਾ ਵਿਹੜਾ ਕੱਚਾ ਤੇ ਉਹਦਾ ਕਰਕੇ ਮਿੱਟੀ ਅੰਦਰ ਨੂੰ ਆਉਂਦੀ ਹੈ, ਫਿਰ ਕਈ ਵਾਰੀ ਅਰਮਾਨ ਨਾਲ ਨੰਗੇ ਪੈਰੀ ਬੈੱਡ ਦੇ ਉੱਪਰ ਚੜ੍ਹ ਜਾਂਦਾ, ਫਿਰ ਉਹਦਾ ਕਰਕੇ ਗੱਦਿਆਂ ਦੇ ਵਿੱਚ ਮਿੱਟੀ ਨਾ ਜਾਵੇ। ਤੇ ਇਹ ਕਾਰਪੇਟ ਆਪਾਂ ਨਵੀਂ ਨਹੀਂ ਲਿਆਂਦੀ, ਤਾਂ ਮੇਰੇ ਕੋਲੇ ਘੱਟ ਤੋਂ ਘੱਟ ਦਸ ਸਾਲ ਹੋ ਗਏ ਇਦਾਂ ਹੀ ਪਈ ਨੂੰ। ਤੇ ਜਦੋਂ ਦਾ ਆਪਾਂ ਇਸ ਘਰ 'ਚ ਆਏ ਹਾਂ ਉਦੋਂ ਦੀ ਵਿਛਾਈ ਨਹੀਂ ਆ, ਉਦੋਂ ਦੀ ਫਿਰ ਮੈਂ ਪੈਕ ਕਰਕੇ ਪਰਛੱਤੀ ਤੇ ਰੱਖਦੀ ਸੀ। ਇਹ ਆਪਾਂ ਅੱਜ ਕੱਢੀ ਹੈ, ਫਿਰ ਚੰਗੀ ਤਰ੍ਹਾਂ ਮੈਂ ਝਾੜ ਕੇ ਥੋੜ੍ਹੀ ਧੁੱਪ ਲਵਾ ਕੇ ਹੁਣੇ ਵਿਛਾਤੀ ਹੈ, ਤਾਂ ਕਿ ਇਹਦੇ ਉੱਤੇ ਪੈਰ ਕਿਹੜੇ ਘਸਾ ਕੇ ਅਰਮਾਨ ਉੱਪਰ ਚੜੂਗਾ ਤੇ ਫਿਰ ਸਾਰਾ ਸਾਫ਼ ਸੁਥਰਾ ਰਹੂਗਾ। ਬਾਕੀ ਦੇਖੋ ਜੀ ਕਮਰਾ ਬਹੁਤ ਸੋਹਣਾ ਲੱਗਦਾ ਹੁਣ ਬੈੱਡਾਂ ਦੇ ਨਾਲ ਨਾਲ ਜਿਹੜਾ ਕਮਰੇ ਦੀ ਸ਼ਕਲ ਆ ਉਹ ਜਾਣੀ ਚੇਂਜ ਹੋ ਗਈ ਆ। ਜੀ ਹੁਣ ਆਪਣੇ ਅੰਦਰ ਬੈੱਡਾਂ ਦੀ ਫਿਟਿੰਗ ਵਗੈਰਾ ਸਾਰਾ ਕੁਝ ਹੋ ਗਿਆ ਕੰਮ, ਤੇ ਮੈਂ ਹੁਣ ਇੱਧਰ ਦੂਸਰੀ ਸਾਈਡ ਆਈ ਹੋਈ ਹਾਂ, ਜਿੱਧਰ ਬਾੜੀ ਲਾਉਂਦੇ ਨੇ ਉੱਧਰ ਖੜੀ ਹਾਂ ਮੈਂ। ਹਵਾ ਚੱਲ ਰਹੀ ਸੀ ਠੰਡੀ ਠੰਡੀ, ਤੇ ਮੈਂ ਕਿਹਾ ਚਲੋ ਇੱਥੇ ਖੜ ਕੇ ਮੈਂ ਬਾਕੀ ਦੀ ਵੀਡੀਓ ਜਿਹੜੀ ਕੰਪਲੀਟ ਕਰ ਲਵਾਂ, ਕਿਉਂਕਿ ਹਵਾ ਬਹੁਤ ਸੋਹਣੀ ਚੱਲ ਰਹੀ ਆ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਇਹ ਵੀ ਸ਼ੇਅਰ ਕਰਨਾ ਸੀ ਹਨਾ ਵੀ ਬੇਹੀ ਰੋਟੀ ਖਾ ਕੇ ਆਪਣੀ ਇੱਕ ਭੈਣ ਨੇ ਆਪਣਾ ਵਜ਼ਨ ਘੱਟ ਕੀਤਾ। ਸੋ ਉਹਨਾਂ ਨੇ ਕਿਵੇਂ ਵਜ਼ਨ ਘਟਾਇਆ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਬਾਕੀ ਫਿਰ ਮੈਂ ਵੀ ਥੋੜ੍ਹਾ ਜਿਹਾ ਸਰਚ ਕਰਕੇ ਦੇਖਿਆ ਸੀ ਬੇਹੀ ਰੋਟੀ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਹੁੰਦੀ ਆ ਜਿਹਦਾ ਕਰਕੇ ਸਾਡਾ ਜਿਹੜਾ weight ਆ ਉਹ ਲੋਸ ਹੋਣ ਦੇ ਵਿੱਚ, ਯਾਨੀ ਘਟਾਉਣ ਦੇ ਵਿੱਚ ਮਦਦ ਮਿਲਦੀ ਆ। ਤਾਂ ਮੈਨੂੰ ਸਰਚ ਕਰਕੇ ਪਤਾ ਚੱਲਿਆ ਜਿਹੜਾ ਜਿਹੜੀ ਬੇਹੀ ਰੋਟੀ ਹੁੰਦੀ ਹੈ ਨਾ, ਉਹਦੇ ਵਿੱਚ ਜਿਹੜਾ ਫਾਈਬਰ ਹੁੰਦਾ ਉਹ ਜ਼ਿਆਦਾ ਮਾਤਰਾ ਵਿੱਚ ਹੋ ਜਾਂਦਾ। ਜਿਵੇਂ ਸਵੇਰੇ ਆਪਾਂ ਜਿਹੜੀ ਰੋਟੀ ਬਣਾਉਂਦੇ ਹਾਂ, ਅਗਰ ਉਹ ਆਪਾਂ ਆਥਣੇ ਖਾਂਦੇ ਹਾਂ ਤਾਂ ਉਹਦੇ ਵਿੱਚ ਵੀ ਫਾਈਬਰ ਜ਼ਿਆਦਾ ਹੁੰਦਾ, ਜਾਂ ਜਿਹੜੀ ਆਪਾਂ ਰਾਤ ਨੂੰ ਰੋਟੀ ਬਣਾ ਕੇ ਰੱਖ ਦਿੰਦੇ ਹਾਂ ਸਵੇਰੇ ਖਾਂਦੇ ਹਾਂ, ਉਹਦੇ ਵਿੱਚ ਵੀ ਜਿਹੜਾ ਫਾਈਬਰ ਆ ਉਹ ਬਹੁਤ ਜ਼ਿਆਦਾ ਹੋ ਜਾਂਦਾ। ਸੋ ਫਾਈਬਰ ਵਾਲੀ ਜਿਹੜੀ ਚੀਜ਼ ਆਪਾਂ ਖਾਂਦੇ ਹਾਂ ਨਾ, ਉਹਦੇ ਨਾਲ ਆਪਣਾ ਜਿਹੜਾ ਪੇਟ ਆ ਉਹ ਭਰਿਆ ਭਰਿਆ ਰਹਿੰਦਾ ਤੇ ਫਿਰ ਆਪਾਂ ਨੂੰ ਭੁੱਖ ਵੀ ਜਿਹੜੀ ਛੇਤੀ ਨਹੀਂ ਲੱਗਦੀ। ਸੋ ਇਸੇ ਕਰਕੇ ਆਪਾਂ ਨੂੰ ਡਾਕਟਰ ਵੀ ਜਦੋਂ ਆਪਾਂ ਜਾਂਦੇ ਹਾਂ ਡਾਕਟਰ ਦੇ ਕੋਲ, ਤਾਂ ਜਦੋਂ ਆਪਾਂ weight loss ਦੀ ਖਾਸ ਕਰ ਮੈਡੀਸਨ ਖਾਂਦੇ ਹਾਂ ਤਾਂ ਉਹ ਆਪਾਂ ਨੂੰ ਕਹਿੰਦੇ ਹੁੰਦੇ ਵੀ ਫਾਈਬਰ ਵਾਲੀਆਂ ਚੀਜ਼ਾਂ ਖਾਓ ਹਨਾ, ਤਾਂ ਕਿ ਉਹਦੇ ਨਾਲ ਆਪਣਾ ਜਿਹੜਾ ਆਪਾਂ ਨੂੰ ਭੁੱਖ ਨਾ ਛੇਤੀ ਲੱਗੇ, ਆਪਾਂ ਨੂੰ ਐਂ ਲੱਗੇ ਵੀ ਆਪਣਾ ਪੇਟ ਭਰਿਆ ਹੋਇਆ, ਖਾਲੀ ਨਾ ਮਹਿਸੂਸ ਹੋਵੇ। ਜਦੋਂ ਖਾਲੀ ਜਿਹਾ ਮਹਿਸੂਸ ਹੁੰਦਾ ਉਹਦੀ ਆਪਾਂ ਨੂੰ ਭੁੱਖ ਲੱਗਦੀ ਆ। ਸੋ ਭੈਣ ਨੇ ਦੱਸਿਆ, ਕਹਿੰਦੀ ਮੈਂ ਰਾਤ ਵਾਲੀ ਰੋਟੀ ਜਿਹੜੀ ਆ ਮੈਂ ਸਵੇਰੇ ਖਾਂਦੀ ਸੀ, ਸਵੇਰ ਵਾਲੀ ਰੋਟੀ ਮੈਂ ਰਾਤ ਨੂੰ ਖਾਂਦੀ ਸੀ। ਕਹਿੰਦੀ ਇਹਦਾ ਇਹ ਸੀਗਾ ਵੀ ਜਿੱਥੇ ਆਪਾਂ ਤਾਜ਼ੀ ਰੋਟੀ ਤਿੰਨ ਚਾਰ ਵੀ ਖਾ ਲੈਂਦੇ ਸੀ, ਤੇ ਉਹਦੇ ਨਾਲ ਆਪਣਾ weight ਵੱਧਦਾ ਹੈ ਨਾ। ਜਦੋਂ ਆਪਾਂ ਰੋਟ ਖੁਰਾਕ ਜ਼ਿਆਦਾ, ਰੋਟੀ ਜ਼ਿਆਦਾ ਖਾ ਰਹੇ ਹਾਂ, ਆਟਾ ਜ਼ਿਆਦਾ ਖਾ ਰਹੇ ਹਾਂ, ਤਾਂ weight ਵੱਧਦਾ। ਕਹਿੰਦੇ ਵੀ ਮੈਂ ਕੀ ਕੀਤਾ ਨਾ, ਮੈਂ ਰਾਤ ਵਾਲੀ ਰੋਟੀ ਸਵੇਰੇ ਖਾਣੀ, ਜਿੱਥੇ ਮੈਂ ਤਿੰਨ ਚਾਰ ਖਾਣੀ ਆ, ਮੈਂ ਉੱਥੇ ਕਹਿੰਦੀ ਡੇਢ ਜਾਂ ਦੋ ਰੋਟੀ ਬੜੀ ਮੁਸ਼ਕਲ ਨਾਲ ਖਾਂਦੀ ਸੀ, ਕਿਉਂਕਿ ਫਿਰ ਨਾ ਓਨੀ ਰੋਟੀ ਖਾਣ ਤੇ ਕਹਿੰਦੀ ਮੈਨੂੰ ਐਂ ਲੱਗਦਾ ਹੁੰਦਾ ਸੀ ਮੇਰਾ ਪੇਟ ਭਰ ਗਿਆ, ਫੁੱਲ ਹੋ ਗਿਆ ਪੇਟ, ਠੀਕ ਹੈ। ਇਦਾਂ ਹੀ ਕਹਿੰਦੀ ਮੈਂ ਸਵੇਰ ਵਾਲੀ ਰੋਟੀ ਰਾਤ ਨੂੰ ਖਾ ਲੈਣੀ, ਠੀਕ ਹੈ। ਮੈਂ ਆਪਦੇ ਲਈ ਕਹਿੰਦੀ ਥੋੜ੍ਹੀਆਂ ਰੋਟੀਆਂ ਵੱਧ ਬਣਾ ਕੇ ਰੱਖਣੀਆਂ, ਇੱਕ ਦੋ ਰੋਟੀਆਂ ਤਾਂ ਜਿਹੜੀਆਂ ਵੀ ਮੇਰੇ ਲਈ ਬਚ ਜਾਣ ਤੇ ਮੈਂ ਰਾਤ ਨੂੰ ਖਾਵਾਂ। ਵੀ ਕਹਿੰਦੇ ਨਾਲ ਨਾਲ ਵੀ ਕਹਿੰਦੇ ਮੈਂ ਕਿਸੇ ਤੋਂ ਸੁਣਿਆ ਸੀ ਤੇ ਮੈਂ ਟਰਾਈ ਕਰਕੇ ਦੇਖਿਆ, ਉਹਨਾਂ ਨੇ ਇਹ ਵੀ ਦੱਸਿਆ ਤੇ ਉਹਨਾਂ ਨੇ ਕਹਿੰਦੇ ਵੀ ਮੈਂ ਕਾਫੀ ਵਾਰ ਯਾਨੀ ਕਿ ਮੈਡੀਸਨ ਵਗੈਰਾ ਵੀ ਖਾਧੀ ਆ, ਦਵਾਈ ਵਗੈਰਾ ਵੀ ਲੈਤੀ ਆ ਵੀ ਜਿਵੇਂ weight ਘਟਾਉਣ ਦੀ, ਤੇ ਕਹਿੰਦੇ ਪਰ ਉਹਦੇ ਨਾਲ weight ਜਿਹੜਾ ਮੇਰਾ ਕੋਈ ਫਰਕ ਨਹੀਂ ਪਿਆ ਸੀ। ਤੇ ਬਾਕੀ ਕਹਿੰਦੇ ਨਾਲ ਨਾਲ ਮੈਂ ਘਰ ਦੇ ਕੰਮ ਰੱਖੇ, ਸੈਰ ਵੀ ਕੀਤੀ। ਤੇ ਕਹਿੰਦੀ ਬਾਕੀ ਤੁਸੀਂ ਇੱਕ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਚੀਨੀ ਵਗੈਰਾ ਨਹੀਂ ਖਾਣੀ ਚਾਹੀਦੀ, ਮੈਂ ਕਹਿੰਦੀ ਚੀਨੀ ਬਿਲਕੁਲ ਹੀ ਬੰਦ ਕਰਤੀ ਸੀ। ਕਹਿੰਦੇ ਮੈਂ ਫਿੱਕੀ ਚਾਹ ਪੀਣੀ, ਮਿੱਠਾ ਬਿਲਕੁਲ ਬੰਦ ਕਰ ਦਿੱਤਾ ਸੀ। ਕਹਿੰਦੇ ਉਹਦੇ ਨਾਲ ਵੀ ਮੈਨੂੰ ਮਦਦ ਮਿਲੀ ਤੇ ਮੈਂ ਰੋਟੀ ਦਾ ਵੀ ਮੇਰਾ ਇੱਦਾਂ ਹੋ ਗਿਆ ਕੰਟਰੋਲ ਕਿ ਮੈਨੂੰ ਭੁੱਖ ਨਹੀਂ ਸੀ ਲੱਗਦੀ। ਸੋ ਤੁਸੀਂ ਵੀ ਟਰਾਈ ਜ਼ਰੂਰ ਕਰਕੇ ਦੇਖਿਓ। ਦੇਖੋ, ਜਦ ਤੱਕ ਆਪਾਂ ਕੋਈ ਚੀਜ਼ ਟਰਾਈ ਨਹੀਂ ਕਰਾਂਗੇ ਹਨਾ, ਇਹਦੇ ਵਿੱਚ ਕੋਈ ਜ਼ਿਆਦਾ ਪੈਸੇ ਤਾਂ ਲੱਗਣੇ ਨਹੀਂ, ਉਦੋਂ ਤੱਕ ਆਪਾਂ ਨੂੰ ਕਦੇ ਵੀ ਰਿਜ਼ਲਟ ਤਾਂ ਨਹੀਂ ਪਤਾ ਲੱਗਦਾ। ਸੋ ਕਿਸੇ ਦੇ ਕਹਿਣ ਨਾਲੋਂ ਬਿਹਤਰ ਆਪਾਂ ਉਸ ਚੀਜ਼ ਨੂੰ ਟਰਾਈ ਕਰਕੇ ਦੇਖੀਏ, ਫੇਰ ਹੀ ਆਪਾਂ ਨੂੰ ਉਹਦਾ ਰਿਜ਼ਲਟ ਦਾ ਪਤਾ ਲੱਗੂਗਾ। ਸੋ ਤੁਸੀਂ ਵੀ ਜ਼ਰੂਰ ਕਰਕੇ ਦੇਖਿਓ ਤੇ ਤੁਹਾਨੂੰ ਅਗਰ ਫਰਕ ਪੈਂਦਾ ਤਾਂ ਜ਼ਰੂਰ ਦੱਸਿਓ, ਸਾਂਝਾ ਕਰਿਓ ਆਪਣੇ ਨਾਲ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਬਾਕੀ ਜਿਹੜਾ ਅੱਜ ਦਾ ਸਵਾਲ ਹੈ ਤੇ ਮੈਂ ਉਹ ਤੁਹਾਡੇ ਨਾਲ ਸਾਂਝਾ ਕਰਦੀ ਹਾਂ। ਅੱਜ ਦਾ ਸਵਾਲ ਹੈ ਵੀ ਜਿਹੜੀ ਕਾਰਪੇਟ ਮੈਂ ਵਿਛਾਈ ਸੀ ਉਹ ਕਿੰਨੇ ਸਾਲ ਪੁਰਾਣੀ ਹੈ, ਠੀਕ ਹੈ ਜੀ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।